ਸਨ ਨੱਬੇ ਤੋਂ ਇਹ ਲੰਗਰ ਲੈ ਕੇ ਜਾ ਰਹੇ ਨੇ, ਬਹੁਤ ਹੀ ਸ਼ਰਧਾ ਨਾਲ, ਭਾਵਨਾ ਦੇ ਨਾਲ, ਬਹੁਤ ਹੀ ਤਰੀਕੇ ਦੇ ਨਾਲ ਇਹ ਲੰਗਰ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਹਰੇਕ ਸਾਲ ਲੰਗਰ ਲੈ ਕੇ ਜਾਂਦੇ ਨੇ। ਸਾਰਾ ਨਗਰ ਇਕੱਠਾ ਹੋ ਕੇ ਬੜੀ ਪਿਆਰ ਨਾਲ, ਬੜੀ ਸ਼ਰਧਾ ਦੇ ਨਾਲ ਸੇਵਾ ਕਰਦਾ ਹੈ। ਅਤੇ ਸਭ ਤੋਂ ਵੱਡਾ ਯੋਗਦਾਨ ਜਿਹੜੇ ਸਾਡੇ ਬੱਚੇ ਬਾਹਰ ਨੇ, ਉਹ ਬੜੇ ਵੱਧ ਤੋਂ ਵੱਧ ਪੈਸੇ ਨਾਲ ਬੜਾ ਸਹਿਯੋਗ ਦਿੰਦੇ ਨੇ।
ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਸਿੰਘ ਗੁਰਨਾ ਤੁਹਾਡੇ ਨਾਲ ਅੱਜ ਹਾਜ਼ਰ ਹਾਂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਜਿਹੜਾ ਸ਼ਹੀਦੀ ਸਭਾ, ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਲੋਕ ਜਿਹੜੇ ਹੈਗੇ ਨੇ ਉਹ ਲੰਗਰ ਲੈ ਕੇ ਜਾਂਦੇ ਨੇ। ਜਿਹੜੀ ਲੰਗਰਾਂ ਦੀ ਪਰੰਪਰਾ ਹੈ ਬਹੁਤ ਉਹ ਪੁਰਾਣੀ ਹੈ। ਸੋ ਅੱਜ ਆਪਾਂ ਪਹੁੰਚੇ ਹਾਂ ਪਿੰਡ ਆਦਾਪੁਰ ਦੇ ਵਿੱਚ, ਇਹ ਵੀ ਬਹੁਤ ਪੁਰਾਣਾ ਲੰਗਰ ਹੈ। ਸੋ ਇਹ ਲੰਗਰ ਦੇ ਕਿੰਨੇ ਚਿਰ ਤੋਂ ਲੰਗਰ ਜਾ ਰਿਹਾ, ਕਾਹਦਾ ਲੰਗਰ ਲਗਾਉਂਦੇ ਨੇ, ਕਿੱਦਾਂ ਜਿਹੜੀ ਪੈਸਿਆਂ ਦੀ ਕਲੈਕਸ਼ਨ ਹੈ, ਕਿਉਂਕਿ ਅੱਜ ਕੱਲ੍ਹ ਲੰਗਰ ਵੀ ਬਹੁਤ ਮਹਿੰਗੇ ਹੋ ਗਏ ਨੇ, ਕਿ ਮਤਲਬ ਕਿੰਨੇ ਕਿਵੇਂ ਲੰਗਰ ਲੈ ਕੇ ਜਾਂਦੇ ਨੇ, ਸਾਰੀ ਗੱਲਬਾਤ ਕਰਨ ਲਈ ਅੱਜ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ ਤੋਂ ਪੁੱਛਦੇ ਹਾਂ। ਬਾਬਾ ਜੀ,
ਵਾਹਿਗੁਰੂ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੰਨੇ ਸਮੇਂ ਤੋਂ ਲੰਗਰ ਜਾ ਰਿਹਾ ਜੀ?
ਇਹ ਤਾਂ ਮੈਥੋਂ ਆਉਣ ਤੋਂ ਪਹਿਲਾਂ ਤੋਂ, ਸਨ ਨੱਬੇ ਤੋਂ ਇਹ ਲੰਗਰ ਲੈ ਕੇ ਜਾ ਰਹੇ ਨੇ, ਬਹੁਤ ਹੀ ਸ਼ਰਧਾ ਨਾਲ, ਭਾਵਨਾ ਦੇ ਨਾਲ, ਬਹੁਤ ਹੀ ਤਰੀਕੇ ਦੇ ਨਾਲ ਇਹ ਲੰਗਰ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਔਰ ਹਰ ਵਾਰ ਵੀ ਜਦੋਂ ਵੀ ਲੰਗਰ ਲੈ ਕੇ ਜਾਂਦੇ ਨੇ, ਬੜੇ ਧੂਮ ਧਾਮ ਦੇ ਨਾਲ, ਉੱਥੇ ਸੰਗਤਾਂ ਦੇ ਨਾਲ ਬੜਾ ਪਿਆਰ ਦੇ ਨਾਲ ਲੰਗਰ ਛਕਾਉਂਦੇ ਨੇ। ਬਾਕੀ ਬਾਬਾ ਜੀ ਤੁਹਾਨੂੰ ਸਾਰੀ ਗੱਲ ਦੱਸਣਗੇ।
ਧੰਨ ਧੰਨ
ਬਾਬਾ ਜੀ, ਕਾਹਦਾ ਕਾਹਦਾ ਲੰਗਰ ਲੈ ਕੇ ਜਾਂਦੇ?
ਸਾਡੇ ਜੀ ਸਿੰਪਲ ਲੰਗਰ, ਲੰਗਰ ਰੋਟੀ ਪ੍ਰਸ਼ਾਦਾ।
ਠੀਕ ਹੈ ਜੀ।
ਅਤੇ ਹਰੇਕ ਸਾਲ ਇਸ ਤਰ੍ਹਾਂ ਹੀ ਸਾਤੋਂ ਧੰਨ ਧੰਨ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ ਉਹਨਾਂ ਦੀ ਕਿਰਪਾ ਸਦਕਾ ਨਗਰ ਨੂੰ ਬਖਸ਼ਿਸ਼ ਹੋਈ ਵੀ ਹੈ। ਹਰੇਕ ਸਾਲ ਲੰਗਰ ਲੈ ਕੇ ਜਾਂਦੇ ਨੇ। ਸਾਰਾ ਨਗਰ ਇਕੱਠਾ ਹੋ ਕੇ ਬੜੀ ਪਿਆਰ ਨਾਲ, ਬੜੀ ਸ਼ਰਧਾ ਦੇ ਨਾਲ ਸੇਵਾ ਕਰਦਾ। ਇਹ ਸਾਡਾ ਲੰਗਰ ਜੋਤੀ ਸਰੂਪ ਗੁਰਦੁਆਰਾ ਸਾਹਿਬ ਫਤਹਿਗੜ੍ਹ ਸਾਹਿਬ ਮੋੜਾਂ 'ਤੇ ਲੱਗਦਾ। ਹਰੇਕ ਸਾਲ ਸਾਨੂੰ ਉਹ ਜਗ੍ਹਾ ਜਿਹੜੀ ਲੰਗਰ ਵਾਸਤੇ ਅਲਾਟ ਹੋਈ ਹੋਈ ਹੈ। ਅਸੀਂ ਹਰ ਸਾਲ ਉੱਥੇ ਲੰਗਰ ਲਾਉਂਦੇ ਹਾਂ। ਸਾਡੇ ਨਗਰ ਦੇ ਬਹੁਤ ਏਕੇ ਦੇ ਨਾਲ ਸਾਰੇ ਪੈਸੇ ਵੱਲੋਂ, ਦਾਣੇ ਵੱਲੋਂ, ਲੱਕੜ ਵੱਲੋਂ ਜੋ ਵੀ ਸਮਾਨ, ਸਾਜੋ ਸਮਾਨ ਚਾਹੀਦਾ ਲੰਗਰ ਵਾਸਤੇ, ਉਹ ਸਭ ਨਗਰ ਇਕੱਠਾ ਹੋ ਕੇ ਕਰਦਾ। ਅਤੇ ਸਭ ਤੋਂ ਵੱਡਾ ਯੋਗਦਾਨ ਜਿਹੜੇ ਸਾਡੇ ਬੱਚੇ ਬਾਹਰ ਨੇ, ਉਹ ਬੜੇ ਵੱਧ ਤੋਂ ਵੱਧ ਪੈਸੇ ਨਾਲ ਬੜਾ ਸਹਿਯੋਗ ਦਿੰਦੇ ਨੇ। ਭਾਵੇਂ ਉਹ ਇੱਥੇ ਨਹੀਂ ਆ ਸਕਦੇ, ਪਰ ਉਹਨਾਂ ਦਾ ਦਿਲ ਪਿਆਰ ਉਹ ਇੱਥੇ ਸਦਾ ਸਾਡੇ ਨਾਲ ਰਹਿੰਦਾ ਅਤੇ ਲੱਖਾਂ ਰੁਪਈਏ ਦੇ ਕੇ ਉਹ ਇਸ ਲੰਗਰ ਨੂੰ ਬੜੇ ਹੀ ਉਹਦੇ ਨਾਲ ਉੱਪਰ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਤੋ ਸਾਰੀ ਸੰਗਤ ਨੂੰ ਇਹ ਸੇਵਾ ਪ੍ਰਵਾਨ ਹੁੰਦੀ ਹੈ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਨਗਰ ਦੇ ਮਿਹਰ ਭਰੇ ਹੱਥ ਰੱਖ ਕੇ ਹਰੇਕ ਸਾਲ ਸੇਵਾ ਲੈਂਦੇ ਰਹਿਣ।
ਆਪਣੇ ਨਾਲ ਸੇਵਾਦਾਰ ਜਗਤਾਰ ਸਿੰਘ ਜੀ ਖੜ੍ਹੇ ਨੇ। ਜਗਤਾਰ ਸਿੰਘ ਜੀ, ਜਿਹੜੀ ਸੇਵਾ ਹੈ ਕਿਸ ਕਿਸ ਰੂਪ ਦੇ ਵਿੱਚ ਸੰਗਤ ਸੇਵਾ ਕਰਦੀ ਹੈ? ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। babushahi dot com ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਸਾਡੇ ਕੋਲ ਹਰੇਕ ਸਾਲ ਤਰ੍ਹਾਂ ਪਹੁੰਚਦੇ ਨੇ ਜੀ। ਇਹ ਲੰਗਰ ਦੀ ਸੇਵਾ ਜੀ ਸਾਡੇ ਕੋਲ ਹਰ ਤਰ੍ਹਾਂ ਦੇ ਉਹਦੇ ਨਾਲ ਮੁੰਡੇ ਨੌਜਵਾਨ ਵੀਰ ਪਿੰਡੋਂ ਨਗਰ ਚੋਂ ਪੈਸਾ, ਟੋਕਰ, ਲੱਕੜ, ਜੋ ਕਣਕ ਹੈ ਅਤੇ ਜਾਂ ਕੋਈ ਹੋਰ ਕਿਸੇ ਚੀਜ਼ ਦੀ ਵੀ ਲੋੜ ਹੈ, ਸਾਰੇ ਮੇਰੇ ਵੀਰ ਨੌਜਵਾਨ ਸੇਵਾ ਕਰਦੇ ਨੇ। ਦੇਸਾਂ ਪ੍ਰਦੇਸਾਂ 'ਚ ਬੈਠੇ ਨੌਜਵਾਨ ਵੀਰ ਉਹ ਵੀ ਆਪਣੀ ਕਮਾਈ ਦੇ ਵਿੱਚੋਂ ਜਿਹੜਾ ਸਾਨੂੰ ਸੇਵਾ ਭੇਜਦੇ ਨੇ। ਸਾਰੇ ਨਗਰ ਦੇ ਸਹਿਯੋਗ ਨਾਲ ਜਿਹੜੀ ਸੇਵਾ ਚੱਲਦੀ ਹੈ ਅਤੇ ਸਾਡੀਆਂ ਬੱਚੀਆਂ ਨੇ ਜਿਹੜੀਆਂ ਉਹ ਵੀ ਸਾਨੂੰ ਹਰੇਕ ਸਾਲ ਦੀ ਸੇਵਾ ਭੇਜਦੀਆਂ ਨੇ। ਕੋਈ ਕਿਸੇ ਪੱਖੋਂ ਦੀ ਸਾਨੂੰ ਕੋਈ ਕਮੀ ਨਹੀਂ ਰਹਿੰਦੀ। ਅਤੇ ਸਾਦਾ ਜਿਹੜਾ ਪ੍ਰਸਾਦੇ ਦਾ ਲੰਗਰ ਹੈ, ਸਾਡਾ ਚਾਹ ਦਾ ਲੰਗਰ ਹੈ, ਇਹ ਅਸੀਂ ਚਲਾਉਂਦੇ ਹਾਂ ਹਰੇਕ ਸਾਲ ਜੀ।
ਇੱਕ ਜਗਤਾਰ ਜੀ, ਇੰਟਰਸਟਿੰਗ ਗੱਲ ਹੈ, ਇੰਨਾ ਦੁੱਧ ਕਿੱਥੋਂ ਅਰੇਂਜ ਕਰਦੇ ਹੋ?
ਦੁੱਧ ਜੀ ਵੈਸੇ ਸਾਡੇ ਨਗਰ 'ਚੋਂ ਹੋ ਜਾਂਦਾ, ਪਰ ਫਿਰ ਵੀ ਨਹੀਂ ਪੂਰਾ ਹੁੰਦਾ ਅਤੇ ਸਾਨੂੰ ਫਿਰ ਉੱਥੋਂ ਫਿਰ ਲੋਕਲ ਲੈਣਾ ਪੈਂਦਾ, ਕਈ ਵਾਰੀ ਇੱਧਰੋਂ ਪਿੰਡਾਂ 'ਚ ਨਗਰਾਂ 'ਚੋਂ ਇਕੱਠਾ ਕਰਕੇ ਲੈ ਜਾਣਾ ਪੈਂਦਾ।
ਠੀਕ ਹੈ। ਠੀਕ ਹੈ। ਕਿੰਨੇ ਦਾ ਲੰਗਰ ਚੱਲਦਾ ਜੀ?
ਲੰਗਰ ਸਾਡਾ ਜੀ ਤਕਰੀਬਨ ਚਾਰ ਪੰਜ ਦਿਨ ਚੱਲਦਾ ਜੀ।
ਠੀਕ ਹੈ ਜੀ। ਜਗਤਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿੰਡ ਦੇ ਸਰਪੰਚ ਸਾਹਿਬ ਖੜੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਸਰਪੰਚ ਸਾਹਿਬ,
ਇਹ ਜਿਹੜਾ ਸਾਡਾ ਲੰਗਰ ਹੈ, ਕਮ ਸੇ ਕਮ ਇਹ ਤੀਹ ਪੈਂਤੀ ਸਾਲ ਤੋਂ ਸਾਡੇ ਪਿੰਡ ਦਾ ਲੰਗਰ ਚੱਲਦਾ।
ਠੀਕ ਹੈ ਜੀ।
ਮ- ਜੋ ਸਾਹਿਬਜ਼ਾਦਿਆਂ ਦੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਾਨ ਲਾਨੀ ਸ਼ਾਨ 'ਤੇ ਅਸੀਂ ਇਹ ਹਰ ਸਾਲ ਲੰਗਰ ਲਾਉਂਦੇ ਹਾਂ। ਸਾਰੇ ਪਿੰਡ ਦੇ ਸਹਿ ਸਹਿਯੋਗ ਨਾਲ ਇਹ ਸਾਡਾ ਲੰਗਰ ਚੱਲਦਾ ਹੈ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਘਰ ਘਰ ਤੋਂ ਜਿੰਨੀ ਵੀ ਜੋ ਵੀ ਬੰਦਾ ਸ਼ਰਧਾ ਦੇ ਨਾਲ ਉਹ ਕਰਦਾ, ਬਾਹਰੋਂ ਵੀ ਸਾਡੇ ਚਲੋ ਬੱਚੇ ਬਹੁਤ ਹਾਂ ਮਾਲੀ ਮਦਦ ਕਰਦੇ, ਹੋਰ ਵੀ ਮਦਦ ਕਰਦੇ, ਸਾਡੇ ਗੁਰਦੁਆਰਾ ਸਾਹਿਬ ਵਾਸਤੇ ਵੀ ਬਹੁਤ ਮਾਲੀ ਮਦਦ ਕਰਦੇ ਨੇ ਬੱਚੇ ਬਾਹਰੋਂ।
ਜਿਹੜੀ ਮਦਦ ਆ ਉਹ ਕਰਦੇ ਨੇ। ਠੀਕ ਹੈ ਜੀ, ਠੀਕ ਹੈ।
ਇਹ ਜਿਹੜਾ ਲੰਗਰ ਦਾ, ਚਲੋ ਧੰਨਵਾਦ।
ਠੀਕ ਹੈ ਜੀ। ਸਾਰੇ ਲੰਗ ਸਾਰੀ ਸੰਗਤ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਸੋ ਆਪਾਂ ਲੰਗਰ ਦੀ ਜਾ ਕੇ ਵੀਡੀਓ ਬਣਾਵਾਂਗੇ। ਚੱਲਦੇ ਲੰਗਰ ਦੇ ਵਿੱਚ ਤੁਹਾਨੂੰ ਫੇਰ ਮੈਂ ਮਿਲੂੰਗਾ। ਤਦ ਤੱਕ ਲਈ thank you very much.